ਕੀਤਾ ਨਾ, ਸਿੱਖਾਂ ਨੇ ਵੀ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ ਜੀ। ਕਦੇ ਇਤਿਹਾਸ ਦੀ ਤਵਾਰੀਖ ਉਹ ਪੜ੍ਹ ਕੇ ਵੇਖੋ, ਸਾਡੀ ਤਵਾਰੀਖ ਕਹਿੰਦੀ ਕੀ ਹੈ। ਕਹਿਣ ਲੱਗੇ ਜਿਸ ਵੇਲੇ ਚਮਕੌਰ ਸਾਹਿਬ ਦੇ ਜਿਹੜੇ ਸ਼ਹੀਦ ਨੇ ਨਾ, ਸਿੱਖ ਨੇ ਗੁਰੂ ਤੋਂ ਕੁਰਬਾਨ ਕਿਵੇਂ ਕੀਤਾ। ਚਮਕੌਰ ਸਾਹਿਬ ਦੇ ਸ਼ਹੀਦਾਂ ਅਤੇ ਸਾਹਿਬਜ਼ਾਦਿਆਂ ਦੇ ਪਾਵਨ ਅਸਥਾਨ ਨੂੰ ਜਦੋਂ ਉੱਥੇ ਦੇ ਇੱਕ ਬਹੁਤ ਵੱਡੇ ਜ਼ਿਮੀਂਦਾਰ, ਤਕਰੀਬਨ ਚਮਕੌਰ ਦੇ ਸਾਕੇ ਤੋਂ ਸੌ ਸਾਲ ਤੋਂ ਬਾਅਦ ਬਾਬਾ ਦਿਆਲ ਜੀ ਨੇ ਉਹ ਸਥਾਨ ਲੱਭਿਆ ਜੀ। ਬਾਬਾ ਦਿਆਲ ਜੀ ਨੇ ਚਮਕੌਰ ਦੀ ਗੜ੍ਹੀ ਦਾ ਸਥਾਨ ਜਿਸ ਵੇਲੇ ਲੱਭਿਆ, ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ, ਜਦੋਂ ਉਹ ਸਥਾਨ ਲੱਭਦੇ ਨਾ ਬਾਬਾ ਦਿਆਲ ਜੀ, ਤੇ ਕਹਿਣ ਲੱਗੇ ਅੱਜ ਇੱਥੇ ਸਥਾਨ ਦੀ ਉਸਾਰੀ ਹੋਣੀ ਹੈ। ਤੇ ਇੱਕ ਗੱਲ ਕਹੀ, ਉਹ ਬਚਨ ਕੀ ਕਿਹਾ ਉਹਨਾਂ ਨੇ? ਕਹਿਣ ਲੱਗੇ ਅੱਜ ਨਾ ਮੈਂ ਗ੍ਰੰਥੀ ਸਿੰਘ ਜੀ ਨੂੰ ਕਹਿੰਦੇ ਬਾਬਾ ਜੀ ਅਰਦਾਸ ਕਰਨੀ ਹੈ। ਕਹਿਣ ਲੱਗੇ ਅਰਦਾਸ ਕੀ ਕਰਨੀ? ਕਹਿੰਦੇ ਦਾਤਾਰ ਦੇ ਚਰਨਾਂ 'ਚ ਅਰਦਾਸ ਇਹ ਕਰੋ ਕਿ ਮੇਰੀ ਕੁਲ ਦੇ ਵਿੱਚ ਕੋਈ ਬੱਚਾ ਪੈਦਾ ਨਾ ਹੋਵੇ, ਮੇਰੀ ਕੁਲ 'ਚ ਕੋਈ ਬੱਚਾ ਪੈਦਾ ਨਾ ਹੋਵੇ। ਉਹ ਕਹਿਣ ਲੱਗੇ ਦੁਨੀਆ ਦੇ ਲੋਕ ਆ ਕੇ ਦਰ ਤੇ ਅਰਦਾਸਾਂ ਕਰਾਉਂਦੇ, ਕੋਈ ਰੁਪਈਆ ਪੰਜਾਹ ਦੇਵੇ, ਸੌ ਦੇਵੇ, ਉਹ ਕਹਿੰਦਾ ਮੇਰੀ ਕੁਲ ਵਧੇ, ਉਹ ਕਹਿੰਦਾ ਮੇਰੇ ਘਰ ਪੁੱਤਰ ਹੋਵੇ। ਤੁਸੀਂ ਕਹਿੰਦੇ ਹੋ ਮੇਰੇ ਘਰ ਪੁੱਤ ਕੋਈ ਨਾ ਹੋਵੇ। ਕਹਿੰਦੇ ਨਾ, ਜਿਸ ਗੁਰੂ ਨੇ ਮੇਰੇ ਤੋਂ ਸਰਬੰਸ ਕੁਰਬਾਨ ਕੀਤਾ, ਮੈਂ ਕਹਿੰਦਾ ਮੇਰੀ ਔਲਾਦ ਦਾ ਕੋਈ ਬੰਦਾ ਕੱਲ੍ਹ ਚਮਕੌਰ ਵੱਲ ਹੱਥ ਕਰਕੇ ਇਹ ਨਾ ਕਵੇ ਮੇਰੇ ਬਾਪੂ ਨੇ ਇਹ ਜ਼ਮੀਨ ਦਿੱਤੀ ਸੀਗੀ। ਕੋਈ ਹੱਥ ਕਰਕੇ ਦਾਅਵਾ ਨਾ ਕਰ ਸਕੇ। ਐਸੇ ਗੁਰੂ ਕੇ ਸਿੱਖ ਵੀ ਸਨ ਜਿਨ੍ਹਾਂ ਨੇ ਜਿੰਨਾ ਗੁਰੂ ਨੇ ਪਿਆਰ ਕੀਤਾ, ਸਿੱਖਾਂ ਨੇ ਗੁਰੂ ਨੇ ਬੜਾ ਪਿਆਰ ਕੀਤਾ। ਪਰ ਉਹ ਕਿਹੜਾ ਕਰ ਸਕਦਾ? ਜਿਹਦੇ ਅੰਦਰ ਦੀ ਭਾਵਨਾ ਹੋਵੇ। ਅੱਜ ਜਿਸ ਅਸਥਾਨ ਤੇ ਬੈਠੇ ਹੋ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੇ, ਜਿੰਨੇ ਮੇਰਾ ਸਤਿਗੁਰ ਦੇਖਿਆ ਜਾਏ। ਜਿਨ੍ਹਾਂ ਨੇ ਸਤਿਗੁਰ ਵੇਖਿਆ, ਉਹਨਾਂ ਦੀ ਜ਼ਿੰਦਗੀ 'ਚ ਹਰਾਪਨ ਆ ਗਿਆ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਹਨੂੰ ਗੁਰੂ ਜਰਿਆ ਮਾਏ। ਉਹ ਪਿਤਾ ਧੰਨ ਹੈ, ਮਾਂ ਧੰਨ ਹੈ, ਉਹ ਕੁਲ ਧੰਨ ਹੈ, ਜਿੱਥੇ ਐਸੇ ਮਹਾਨ ਯੋਧਾ ਗੁਰੂ ਨੇ ਜਨਮ ਲਿਆ। ਤੇ ਸਾਹਿਬ ਜੀ ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਗੁਰੂ ਵੀ ਧੰਨ ਹੈ। ਕਿਉਂ ਧੰਨ ਹੈ? ਉਹਨੇ ਆਪ ਨਾਮ ਦੀ ਆਰਾਧਨਾ ਕੀਤੀ, ਆਪ ਤਰਿਆ। ਗੁਰੂ ਤੇ ਆਪ ਤਰਿਆ ਹੀ ਹੈ। ਜਿਨੇ ਡਿੱਠਾ ਤਿਨਾ ਲੇਸ਼, ਜਿਨ੍ਹਾਂ ਨੇ ਗੁਰੂ ਨੂੰ ਵੇਖਣਾ ਕੀਤਾ, ਗੁਰੂ ਉਹਨਾਂ ਨੂੰ ਵੀ ਤਾਰ ਦਿਆ। ਤੇ ਸਿੱਖ ਦਾ ਗੁਰੂ ਕੋਲ ਕੀ ਤਰਲਾ? ਹਰ ਸਤਿਗੁਰੂ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਕਿ ਸਤਿਗੁਰੂ ਕਿਰਪਾ ਕਰ, ਮੈਨੂੰ ਉਸ ਨਿਰੰਕਾਰ ਦੇ ਨਾਲ ਗੁਰੂ ਕਿਰਪਾ ਕਰਕੇ ਮਿਲਾ ਦੇ, ਤੇਰੇ ਮੈਂ ਚਰਨਾਂ ਨੂੰ ਧੋਂਦਾ ਰਵਾਂ, ਨਿਤ ਪੀਂਦਾ ਰਹਾਂ। ਸਾਰੀ ਸੰਗਤ ਨੂੰ ਦਸ਼ਮੇਸ਼ ਜੀ ਦੇ ਆਗਮਨ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਾਸ ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਧੰਨਵਾਦ, ਜਿਨ੍ਹਾਂ ਨੇ ਸੰਗਤਾਂ ਦੇ ਸਹੂਲੀਅਤ ਦੇ ਲਈ ਔਰ ਸੰਗਤਾਂ ਦੇ ਲਈ ਬਹੁਤ ਸੁੰਦਰ ਪ੍ਰਬੰਧ ਕੀਤਾ ਹੈ। ਅੱਗੇ ਤੋਂ ਵੀ ਆਪਾਂ ਯਤਨ ਕਰੀਏ ਵੱਧ ਤੋਂ ਵੱਧ ਆਪਣੇ ਇਤਿਹਾਸਕ ਸਥਾਨਾਂ ਦੀ, ਜਿ- ਜਿੱਥੇ ਆਪਾਂ ਜਾ ਕੇ ਦਰਸ਼ਨ ਕਰਨੇ ਨੇ, ਉੱਥੇ ਬੈਠ ਕੇ ਗੁਰੂ ਕੀ ਬਾਣੀ ਸਰਵਣ ਕਰਕੇ ਆਪਣੇ ਜੀਵਨ ਦਾ ਪਾਰ ਉਤਾਰਾ ਕਰ ਸਕੀਏ, ਤਾਂ ਅਸੀਂ ਕਹਿ ਸਕਦੇ ਹਾਂ ਦਸ਼ਮੇਸ਼ ਪਿਤਾ ਜੀ ਅਸੀਂ ਤੁਹਾਡਾ ਪੁਰਬ ਮਨਾਇਆ ਹੈ। ਅੰਤ ਵਿੱਚ ਫਿਰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਕਰੋ ਕਿਰਪਾ, ਹਜ਼ੂਰ ਦੀ ਬਖਸ਼ਿਸ਼ ਕੀਤੀ ਫਤਿਹ ਨਾਲ ਸਾਂਝ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪ ਜੀ ਸਰਵਣ ਕਰ ਰਹੇ ਸੋ ਹਰਵਿੰਦਰ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ।